ਰੁਜ਼ਗਾਰ ਤਾਂ ਕੋਈ ਨਹੀਂ ਮਿਲਿਆ, ਇੱਥੇ ਹੜ੍ਹ ਨਸ਼ਿਆਂ ਦੇ ਵਗ ਰਹੇ ਨੇ। ਲੋਕੀ ਕਰਜ਼ਿਆਂ ਥੱਲੇ ਆ ਜਾਂਦੇ, ਉਹ ਫਾਹੇ ਲੱਗ ਲੱਗ ਮਰ ਰਹੇ ਨੇ। ਅੱਜ ਮਾਵਾਂ ਰੋਂਦੀਆਂ ਨੇ, ਤੁਰ ਗਏ ਜਿਨ੍ਹਾਂ ਦੇ ਰਾਜ ਦੁਲਾਰ। ਬੇਰੁਜ਼ਗਾਰੀ ਬੋਲਦੀ ਹਾਂ, ਕੋਈ ਮੇਰੀ ਵੀ ਸੁਣ ਲੋ ਪੁਕਾਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਉੱਭਾ ਵਿਖੇ। ਸਾਡੇ ਨਾਲ ਅੱਜ ਹੋਣਗੇ ਭਾਈ ਮਨਪ੍ਰੀਤ ਸਿੰਘ, ਜਿਹੜੇ ਕਿ ਕੁਦਰਤ ਵੱਲੋਂ ਧੁਰ ਤੋਂ ਜਿਹੜੇ ਹੈਗੇ ਨੇ ਉਹਨਾਂ ਨੂੰ ਦਿਸਦਾ ਨਹੀਂ, ਪਰ ਉਹਨਾਂ ਦੇ ਵਿੱਚ ਪਰਮਾਤਮਾ ਵੱਲੋਂ ਗੁਣ ਬਹੁਤ ਪਾਏ ਗਏ ਨੇ। ਜਿੱਥੇ ਕਹਿੰਦੇ ਪਰਮਾਤਮਾ ਇਸ ਤਰ੍ਹਾਂ ਅੰਗਹੀਨ ਜਾਂ ਕੁਸ ਤਰ੍ਹਾਂ ਵੀ ਕੋਈ ਪਰਮਾਤਮਾ ਉਹਦੇ ਵਿੱਚ ਰੱਖਦਾ ਗਾ, ਪਰ ਉੱਥੇ ਨਾਲ ਕੁਦਰਤ ਦਾ ਇੱਕ ਇਹ ਵੀ ਨਿਯਮ ਆ ਕਿ ਕੁਦਰਤ ਵੱਲੋਂ, ਪਰਮਾਤਮਾ ਵੱਲੋਂ ਉਹਨਾਂ ਦੀ ਆਵਾਜ਼ ਹੁੰਦੀ ਆ। ਬਹੁਤ ਸਾਰੇ ਆਪਾਂ ਦੇਖਦੇ ਹਾਂ ਕੀਰਤੀ ਸਿੰਘ, ਜਿਹੜਾ ਆਪਾਂ ਸ੍ਰੀ ਦਰਬਾਰ ਸਾਹਿਬ ਦੇਖਿਆ, ਆਵਾਜ਼ ਬਹੁਤ ਵਧੀਆ ਹੁੰਦੀ ਆ, ਬੋਲੀ ਦਾ ਲਹਿਜਾ ਅਤੇ ਕੀਰਤਨ ਕਰਨ ਦਾ ਅਤੇ ਹੋਰ ਬਹੁਤ ਸਾਰਾ। ਅੱਜ ਆਪਾਂ ਗੱਲ ਕਰਾਂਗੇ ਮਨਪ੍ਰੀਤ ਜੀ ਨਾਲ, ਉਹਨਾਂ ਤੋਂ ਪੁੱਛਦੇ ਹਾਂ ਕਿ ਸਾਰਾ ਕੁਝ ਜਿਹੜਾ ਇੱਕ ਨੇਤਰਹੀਣ ਦੇ ਨਾਂ 'ਤੇ ਜਿਹੜਾ ਉਹ ਕਥਾ ਵੀ ਕਰ ਲੈਂਦੇ ਆ ਵਧੀਆ ਅਤੇ ਕੀਰਤਨ ਵੀ ਕਰਦੇ ਨੇ। ਮਨਪ੍ਰੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰਗੁਜ਼ਾਰ ਹਾਂ ਜਿਹੜੇ ਤੁਸੀਂ ਸਮੇਂ 'ਚੋਂ ਸਮਾਂ ਕੱਢ ਕੇ ਮੇਰੇ ਕੋਲ ਆਏ ਹੋ, ਮੈਨੂੰ ਆਪਣਾ ਸਮਾਂ ਦਿੱਤਾ। ਤੁਹਾਡਾ ਬਹੁਤ ਬਹੁਤ, ਤੁਹਾਡੀ ਟੀਮ ਦਾ, ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਨਿੱਘਾ ਸਵਾਗਤ
ਮਨਪ੍ਰੀਤ ਜੀ, ਇਹ ਦੱਸੋ, ਜਿਹੜਾ ਤੁਹਾਨੂੰ ਅੱਖਾਂ ਤੋਂ ਨਹੀਂ ਦਿਸਦਾ, ਇਹ ਸ਼ੁਰੂ ਤੋਂ ਆ, ਬਚਪਨ ਤੋਂ ਆ ਜਾਂ ਕਦੋਂ ਤੋਂ ਆ?
ਜੀ। ਹਾਂਜੀ, ਇਹ ਸ਼ੁਰੂ ਤੋਂ ਹੀ ਹੈ ਜੀ, ਜਦੋਂ ਤੋਂ ਮੇਰਾ ਜਨਮ ਹੋਇਆ ਉਦੋਂ ਤੋਂ ਹੈ ਆ। ਇਹ ਆ ਕਿ ਥੋੜ੍ਹਾ ਥੋੜ੍ਹਾ ਪਹਿਲਾਂ ਨਜ਼ਰ ਆਉਂਦਾ ਸੀ, ਫਿਰ ਜਦੋਂ ਜਿਵੇਂ ਜਿਵੇਂ ਉਮਰ ਵੱਧਦੀ ਗਈ ਉਸੇ ਤਰੀਕੇ ਸਾਰਾ ਜਿਹੜਾ
ਹੂੰ
ਇਹ ਨਿਗਾਹ ਜਿਹੜੀ ਚੱਲੀ ਗਈ, ਹੁਣ ਬਿਲਕੁਲ ਹੰਡਰਡ ਪਰਸੈਂਟ ਬਲਾਈਂਡ ਆ, ਨੇਤਰਹੀਣ ਆ ਮੈਂ ਹੰਡਰਡ ਪਰਸੈਂਟ।
ਮੰਨ ਲਓ ਜਦੋਂ ਸ਼ੁਰੂ ਤੋਂ ਆ, ਉਸ ਤੋਂ ਬਾਅਦ ਤੁਸੀਂ ਪੜ੍ਹਾਈ ਕੀਤੀ ਹੈ, ਕਿੱਥੋਂ ਤੇ ਕੀਤੀ ਹੈ ਪੜ੍ਹਾਈ?
ਹਾਂਜੀ, ਪੜ੍ਹਾਈ ਮੈਂ ਬੀ ਏ ਤੱਕ ਪੜ੍ਹਿਆ, ਹੁਣ ਐਮ ਏ ਕਰ ਰਿਹਾ ਮੈਂ, ਐਮ ਏ ਚੱਲ ਰਹੀ ਆ ਔਰ ਬੀ ਏ ਮੇਰੀ ਕੰਪਲੀਟ ਆ। ਅਤੇ ਅੱਗੇ ਜਿਵੇਂ ਮਹਾਰਾਜ ਦਾ ਉਹਦਾ ਰੰਗ ਹੈ, ਚੱਲ ਰਿਹਾ ਸਿਸਟਮ।
ਇਹ ਪੜ੍ਹਾਈ ਫਿਰ ਕਿਸ ਤਰ੍ਹਾਂ ਹੁੰਦੀ ਹੈ? ਮੰਨ ਲਓ ਜਿਹੜੇ ਤੁਹਾਡੀ ਕਿੱਥੇ ਪੜ੍ਹਾਈ ਕੀਤੀ ਹੈ?
ਮੈਂ ਵੈਸੇ ਤਾਂ ਇਹ ਸਾਡੀ ਜਿਹੜੀ ਹੁੰਦੀ ਆ ਜੀ ਬਰੇਲ ਲਿਪੀ ਹੁੰਦੀ ਆ, ਬਰੇਲ ਦੇ ਵਿੱਚ ਇੱਦਾਂ ਟੋਹ ਕੇ ਉਹ ਪੜ੍ਹਿਆ ਜਾਂਦਾ ਅੱਖਰ।
ਜੀ।
ਉਹ ਸਾਡੇ ਵਿਦਿਆਲਿਆਂ ਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਨੇ ਵਿਦਿਆਲੇ ਬਣੇ ਹੋਏ ਨੇ ਜਿੱਦਾਂ, ਅਤੇ ਉਹਨਾਂ ਦੇ ਵਿੱਚ ਸਾਨੂੰ ਇਹ ਸਿੱਖਿਆ ਦਿੱਤੀ ਜਾਂਦੀ ਹੈ ਸ਼ੁਰੂ ਤੋਂ ਲੈ ਕੇ ਟੈਂਥ ਤੱਕ ਸਾਨੂੰ ਉੱਥੇ ਪੜ੍ਹਾਇਆ ਜਾਂਦਾ ਬਰੇਲ ਦੇ ਵਿੱਚ।
ਜੀ ਜੀ
ਪਰ ਮੈਂ ਕਿਸੇ ਵਿਦਿਆਲੇ ਵਿੱਚ ਨਹੀਂ ਪੜ੍ਹਿਆ, ਮੈਂ ਐਕਚੁਅਲੀ ਪਿੰਡ ਦੇ ਸਕੂਲ ਵਿੱਚ ਹੀ ਪੜ੍ਹਿਆ, ਜਾਣੀ ਕਿ ਯਾਦ ਕਰ ਕਰਕੇ ਮੈਂ ਪੇਪਰ ਦਿੱਤੇ ਨੇ ਸਾਰੇ।
ਜੀ।
ਅਤੇ ਮੈਂ ਟੈਂਥ ਪਲੱਸ ਟੂ ਪਿੰਡ ਤੇ ਪਿੰਡ ਦੇ ਸਕੂਲ 'ਚ ਹੀ ਕੀਤੀ ਹੈ। ਉਹ ਤੋਂ ਬਾਅਦ ਬੀ ਏ ਮੈਂ ਆਰ ਐਸ ਡੀ ਕਾਲਜ ਫਿਰੋਜ਼ਪੁਰ ਤੋਂ ਕੀਤੀ ਹੈ।
ਟੈਂਥ ਤੇ ਪਲੱਸ ਟੂ ਜਿਹੜਾ ਪਿੰਡ ਦਾ ਉੱਭਾ ਬੁਰਜ, ਉੱਭਾ ਬੁਰਜ ਇੱਥੋਂ ਕੀਤੀ ਹੈ।
ਹਾਂਜੀ, ਉੱਭਾ ਬੁਰਜ ਢਿੱਲਵਾਂ। ਹਾਂਜੀ ਹਾਂਜੀ, ਇਹ ਬਾਬਾ ਫਰੀਦ ਅਕੈਡਮੀ ਤੋਂ।
ਅੱਛਾ ਜੀ।
ਹਾਂਜੀ
ਤੇ ਇਹਦੇ ਵਿੱਚ ਮਨਪ੍ਰੀਤ ਸਿੰਘ, ਤੁਹਾਨੂੰ ਜਿਹੜਾ ਇਹ ਤੁਸੀਂ ਨੇਤਰਹੀਣ ਹੋ, ਚਲੋ ਪਰਮਾਤਮਾ ਦਾ ਇੱਕ ਕੁਦਰਤ ਦਾ ਨਿਯਮ ਆ ਨਾ, ਤੇ ਵੀ ਤੁਸੀਂ ਪੜ੍ਹਾਈ ਫਿਰ ਇਹ ਕਿਵੇਂ ਬੇਸ 'ਤੇ ਕੀਤੀ?
ਜੀ,
ਕੋਈ ਦਿੱਕਤਾਂ, ਮੁਸ਼ਕਲਾਂ, ਘਰ ਦੇ ਵਿੱਚ ਗਰੀਬੀ?
ਬਿਲਕੁਲ ਜੀ। ਦਿੱਕਤਾਂ ਤਾਂ ਦੇਖੋ ਜਦੋਂ ਬੰਦਾ ਪੈਦਾ ਹੋ ਜਾਂਦਾ, ਸਾਡਾ ਦੁਨੀਆ ਦੇ ਨਾਲ ਲਗਾਅ ਬਣ ਜਾਂਦਾ, ਜੁੜ ਜਾਂਦਾ। ਜੇ ਵੇਖਿਆ ਜਾਵੇ ਦਿੱਕਤਾਂ ਤਾਂ ਉਦੋਂ ਤੋਂ ਹੀ ਆਉਣ ਲੱਗ ਜਾਂਦੀਆਂ, ਪਰ ਵੱਡੀ ਗੱਲ ਇਹ ਹੈ ਕਿ ਉਹਨਾਂ ਦਾ ਸਾਹਮਣਾ ਕਰਨਾ। ਇਹ ਨਹੀਂ ਕਿ ਅਸੀਂ ਕਿਸੇ ਚੀਜ਼ ਤੋਂ ਕੋਈ ਚੀਜ਼ ਸਾਨੂੰ ਪ੍ਰਾਪਤ ਨਹੀਂ ਹੋਈ, ਅਸੀਂ ਢੇਰੀ ਢਾਹ ਕੇ ਬਹਿ ਜਾਈਏ।
ਜੀ।
ਪਰ ਢੇਰੀ ਢਾਹ ਕੇ ਬਹਿ ਜਾਣਾ ਹਾਰ ਜਾਣਾ।
ਜੀ।
ਅਤੇ ਮੈਂ ਸਮਝਦਾ ਵੀ ਉਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ। ਜਿਵੇਂ ਦੁਸ਼ਮਣ ਕੋਈ ਸਾਡੇ 'ਤੇ ਚੜ੍ਹ ਕੇ ਆ ਜਾਂਦਾ, ਅਸੀਂ ਉਹਦਾ ਮੁਕਾਬਲਾ ਕਰਦੇ ਹਾਂ, ਅਤੇ ਮੁਕਾਬਲਾ ਕਰਨਾ ਚਾਹੀਦਾ।
ਜੀ।
ਜੇ ਰੱਬ ਨੇ ਮੈਨੂੰ ਅੱਖਾਂ ਨਹੀਂ ਦਿੱਤੀਆਂ ਤਾਂ ਫਿਰ ਇਹ ਤਾਂ ਨਹੀਂ ਸੀ ਵੀ ਢੇਰੀ ਢਾਹ ਕੇ ਬਹਿ ਜਾਂਦੇ, ਬਸ ਕੁਝ ਨਹੀਂ ਕਰ ਸਕਦੇ। ਅਤੇ ਸਤਿਗੁਰੂ ਦੀ ਬਾਣੀ ਨੇ ਆਖਿਆ ਵੀ ਜੇ ਦਸ ਚੀਜ਼ਾਂ ਰੱਬ ਨੇ ਦੇਣੀਆਂ ਸੀ ਅਤੇ ਨੌ ਦਿੱਤੀਆਂ, ਇੱਕ ਨਹੀਂ ਦਿੱਤੀ, ਤਾਂ ਫਿਰ ਕਿੱਡੀ ਕੁ ਵੱਡੀ ਗੱਲ ਹੈ।
ਜੀ। ਜੀ। ਬਹੁਤ
ਅਤੇ ਜਿਹੜੀਆਂ ਨੌ ਦਿੱਤੀਆਂ ਨੇ ਉਹਨਾਂ ਦਾ ਫਾਇਦਾ ਤਾਂ ਲੈਣਾ ਚਾਹੀਦਾ ਨਾ। ਹੱਥ ਪੈਰ, ਬੋਲਣਾ ਚੱਲਣਾ, ਕੰਨ ਦਿੱਤੇ ਨੇ ਸੁਣਨ ਵਾਸਤੇ, ਜੇ ਅੱਖਾਂ ਨਹੀਂ ਦਿੱਤੀਆਂ ਫਿਰ ਕੋਈ ਵੱਡੀ ਗੱਲ ਨਹੀਂ ਹੈ ਜੀ।
ਜੀ।
ਪਰ ਢੇਰੀ ਢਾਹ ਕੇ ਨਹੀਂ ਬਹਿਣਾ ਚਾਹੀਦਾ, ਹਰ ਮੁਸੀਬਤ ਦਾ ਮੁਕਾਬਲਾ ਕਰਨਾ ਚਾਹੀਦਾ।
ਜੀ।
ਅਤੇ ਜੇ ਬੰਦਾ ਮੁਕਾਬਲਾ ਕਰੂਗਾ ਤਾਂ ਮੇਰਾ ਇਹ ਮੰਨਣਾ ਕਿ ਜਿੱਤੂਗਾ ਜ਼ਰੂਰ।
ਇਹ ਤਾਂ ਤੁਹਾਡਾ ਹੌਸਲਾ ਬਹੁਤ ਤੇ ਹੌਸਲੇ ਤੁਹਾਡੇ ਨੂੰ ਸਲਾਮ ਆ।
ਜੀ
ਦੂਜਾ ਜਿਹੜਾ ਗੱਲ ਕਰਦੇ ਆ, ਤੁਸੀਂ ਕਥਾ ਕੀਰਤਨ ਵੀ ਕਰ ਲੈਂਦੇ ਹੋ, ਉਹਦੇ ਵਿੱਚ ਤੁਹਾਨੂੰ ਫਿਰ ਜਿਹੜੇ ਮੰਨ ਲਓ ਕਥਾ ਕਰਦੇ ਹੋ ਭੋਗਾਂ ਤੇ ਗਮੀ ਸਦੀ ਤੇ ਵੀ ਕਰ ਲੈਂਦੇ ਹੋ, ਕਥਾ ਵੀ ਕਰ ਲੈਂਦੇ ਹੋ, ਕੀਰਤਨ ਵੀ?
ਹਾਂਜੀ, ਕਥਾ ਜੀ ਜੀ, ਜਿੱਥੇ ਵੀ ਕੋਈ ਸੰਗਤ ਸੇਵਾ ਦਾ ਮੌਕਾ ਦਿੰਦੀ ਹੈ, ਜਿੱਥੇ ਵੀ ਕੋਈ ਸੰਗਤ ਬੁਲਾਉਂਦੀ ਹੈ ਜੀ, ਅਤੇ ਅਸੀਂ ਜਾਂਦੇ ਹਾਂ। ਅਤੇ ਭਾਵੇਂ ਉਹ ਗਮੀ ਦਾ ਪ੍ਰੋਗਰਾਮ ਹੋਵੇ ਚਾਹੇ ਖੁਸ਼ੀ ਦਾ ਪ੍ਰੋਗਰਾਮ ਹੋਵੇ, ਜਾਈਦਾ। ਜਿਵੇਂ ਸੰਗਤ ਸੇਵਾ ਲਾਉਂਦੀ ਆ, ਸੰਗਤ ਦੀ ਲਾਈ ਸੇਵਾ ਨਿਭਾਉਂਦੇ ਹਾਂ ਜੀ।
ਤੇ ਨਾਲ ਮੈਂ ਸੁਣਿਆ ਕਿ ਤੁਹਾਨੂੰ ਜਿਹੜਾ ਸੰਗੀਤ ਦੇ ਨਾਲ ਨਾਲ ਗਾਉਣ ਦਾ ਵੀ ਸ਼ੌਂਕ ਆ, ਤੁਹਾਡੇ ਕੋਲ ਦੋ ਚਾਰ ਗੀ- ਗੀਤ ਵੀ ਜਿਹੜੇ ਆਏ ਨੇ।
ਹਾਂਜੀ ਹਾਂਜੀ, ਬਿਲਕੁਲ ਜੀ। ਗਾਉਣ ਦੇ ਨਾਲ ਨਾਲ ਮੈਨੂੰ ਕਥਾ ਕੀਰਤਨ ਦੇ ਨਾਲ ਨਾਲ ਮੈਨੂੰ ਆਪਣੇ ਗਾਉਣ ਦਾ ਅਲੱਗ ਤੋਂ ਇਹ ਵੀ ਸ਼ੌਕ ਹੈਗਾ ਜੀ। ਅਤੇ ਜਿਵੇਂ ਕਿ ਪਹਿਲਾਂ ਮੇਰਾ ਇੱਕ ਬੇਰੁਜ਼ਗਾਰੀ ਗਾਣਾ ਆਇਆ ਸੀਗਾ ਅਤੇ ਇੱਕ ਫਰਜ਼ੀ ਲੀਡਰ ਗਾਣਾ ਆਇਆ ਸੀਗਾ, ਉਹਨਾਂ ਨੂੰ ਤੁਸੀਂ ਬਹੁਤ ਸੰਗਤ ਨੇ ਬਹੁਤ ਸਾਰਾ ਪਿਆਰ ਮਾਣ ਸਤਿਕਾਰ ਦਿੱਤਾ ਅਤੇ ਸਾਨੂੰ ਹੌਸਲਾ, ਦੇਖੋ ਇਹ ਵੀ ਇੱਕ ਹੌਸਲੇ ਵਾਲੀ ਗੱਲ ਹੈ ਵੀ ਮੈਨੂੰ ਜਦੋਂ ਸੀਗਾ ਅਸੀਂ ਗਾਣਾ ਰਿਲੀਜ਼ ਕੀਤਾ ਸੀ, ਉਦੋਂ ਤਾਂ ਇਹ ਲੱਗਦਾ ਸੀ ਕਿ ਸਾਡੇ ਗਾਣੇ ਨੂੰ ਕੋਈ ਨਹੀਂ ਸੁਣੇਗਾ, ਸਾਡੇ ਗਾਣੇ ਨੂੰ ਨਹੀਂ ਇੱਦਾਂ ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਮਿਲੂਗਾ, ਪਰ ਸੰਗਤ ਨੇ ਬਹੁਤ ਸਾਰਾ ਪਿਆਰ ਸਤਿਕਾਰ ਬਖਸ਼ਿਆ ਸਾਡੀ ਸੋਚ ਤੋਂ ਅੱਗੇ।
ਜੀ ਜੀ ਇੱਕ ਤੁਸੀਂ ਅੱਜ ਸਾਨੂੰ ਸ਼ਬਦ ਸੁਣਾਓ ਪਹਿਲਾਂ ਤਾਂ ਇਹ ਵੀ।
ਜੀ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਪਉ ਕਿਛ ਨਾਹੀ, ਤੇਰੇ ਸੇਵਕ ਕੋ ਪਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ।
ਮਨਪ੍ਰੀਤ ਜੀ, ਬਹੁਤ ਸੋਹਣਾ ਸ਼ਬਦ ਤੁਸੀਂ ਗਾਇਆ। ਇਸ ਤੋਂ ਬਾਅਦ ਤੁਹਾਡੇ ਹੋਰ ਕੀ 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 ਸ਼ੌਂਕ ਨੇ?
ਸ਼ੌਂਕ ਜੀ ਦੇਖੋ, ਪਹਿਲਾਂ ਤਾਂ ਮੇਰਾ ਇਹੀ ਸ਼ੌਕ ਹੈ ਕਿ ਗਾਉਣਾ ਵਜਾਉਣਾ, ਕੀਰਤਨ ਕਰਨਾ, ਕਥਾ ਕਰਨੀ ਔਰ ਗਾਣੇ ਲਿਖਣੇ ਗਾਉਣੇ, ਇਹੀ ਮੇਰਾ ਸ਼ੌਕ ਹੈ। ਅਤੇ ਦੂਜਾ ਮੇਰਾ ਸ਼ੌਕ ਹੈਗਾ ਜੀ ਲੋਕਾਂ ਦੀ ਸੰਗਤ ਦੀ ਸੇਵਾ ਕਰਨੀ, ਜਿਵੇਂ ਕਿ ਪਰਮਾਤਮਾ ਚਲੋ ਹੁਕਮ ਉਹਦਾ ਹੁਕਮ ਰਜਾਈ ਚੱਲਣਾ। ਪਰ ਇਹ ਮੇਰੀ ਇੱਛਾ ਕਿ ਇੱਕ ਤਾਂ ਮੇਰਾ ਸ਼ੌਕ ਸੀਗਾ ਜੀ ਪੋਲੀਟਿਕਸ ਜਾਣਾ, ਰਾਜਨੀਤੀ ਕਰਨੀ, ਅਤੇ ਦੂਜਾ ਮੇਰਾ ਸ਼ੌਕ ਹੈਗਾ ਜੀ ਜਿਵੇਂ ਕਿ ਲੋੜਵੰਦਾਂ ਦੀ ਸਹਾਇਤਾ ਕਰਨੀ, ਦੁਖੀਆਂ ਦੀ ਮਦਦ ਕਰਨੀ, ਗਰੀਬ ਬੱਚਿਆਂ ਦੇ ਵਿਆਹ ਕਰਨੇ ਜਾਂ ਫਿਰ ਗਰੀਬ ਬੱਚਿਆਂ ਨੂੰ ਐਜੂਕੇਸ਼ਨ ਦੇਣੀ, ਇਹ ਮੇਰੇ ਸ਼ੌਕ ਨੇ ਜੀ।
ਜੀ ਜੀ ਜੀ। ਇਹ ਤੁਹਾਡੇ ਸ਼ੌਂਕ ਜਿਹੜੇ ਹੈਗੇ ਨੇ, ਇਹ ਸਾਨੂੰ ਮੰਨ ਲਓ ਸ਼ੌਂਕ ਇੱਕ ਤੁਹਾਡੇ ਅੰਦਰ ਗਰੀਬ ਵਰਗ ਦੀ ਕਿਸੇ ਦੀ ਵੀ ਬੱਚਿਆਂ ਦੀ ਹੋਣ ਚਾਹੇ ਕੋਈ ਵੀ ਹੋਵੇ, ਪਰ ਇਹਨਾਂ ਵਾਸਤੇ ਪੈਸਾ ਤੁਹਾਨੂੰ ਬਹੁਤ ਚਾਹੀਦਾ।
ਪੈਸਾ ਚਾਹੀਦਾ ਜੀ, ਉਹ ਤਾਂ ਦੇਖੋ ਪਰਮਾਤਮਾ ਦੀ ਅਤੇ ਸੰਗਤ ਦੀ ਬਦੌਲਤ ਹੈ ਵੀ ਜੇ ਸੰਗਤ ਮੌਕਾ ਦੇਵੇ। ਦੇਖੋ ਹੁਣ ਮੈਂ ਜਿਵੇਂ ਰਾਜਨੀਤੀ ਦੀ ਗੱਲ ਕੀਤੀ ਹੈ, ਪੋਲੀਟਿਕਸ ਦੀ ਗੱਲ ਕੀਤੀ ਹੈ, ਇਹਦੇ ਵਿੱਚ ਲੋਕ ਕੀ ਵੇਖਦੇ ਆ ਕਿ ਜਿਹੜੇ ਅਸੀਂ ਕੈਂਡੀਡੇਟ ਨੂੰ ਚੁਣਨਾ, ਜਿਹੜੇ ਵੀ ਲੀਡਰ ਨੂੰ ਅਸੀਂ ਚੁਣਨਾ, ਉਹ ਉਹ ਨਹੀਂ ਵੇਖਦੇ ਕਿ ਉਹਦੇ 'ਚ ਗੁਣ ਕੀ ਨੇ ਜਾਂ ਉਹਦੇ 'ਚ ਉਹਦੀ ਉਹਦਾ ਕਰੈਕਟਰ ਕੀ ਹੈ। ਅਸੀਂ ਬਸ ਪਾਰਟੀ ਵੇਖਦੇ ਹਾਂ, ਮਤਲਬ ਬੰਦੇ ਨੂੰ ਧੜਾ ਧੜ ਵੋਟਾਂ ਪਾ ਦਿੰਦੇ ਹਾਂ। ਪਰ ਹੁਣ ਜੇ ਮੈਂ ਵੋਟਾਂ ਦੇ ਵਿੱਚ ਮੰਨ ਲਓ ਹਿੱਸਾ ਲਵਾਂ ਤਾਂ ਲੋਕ ਇਹ ਸਮਝਣਗੇ ਕਿ ਇਹ ਬੰਦਾ ਨੇਤਰਹੀਣ ਹੈ, ਇਹਨੇ ਕੀ ਕਰਨਾ।
ਜੀ ਜੀ
ਪਰ ਅਸਲ ਵਿੱਚ ਕੰਮ ਅੱਖਾਂ ਨੇ ਨਹੀਂ ਕਰਨਾ ਹੁੰਦਾ, ਕੰਮ ਦਿਮਾਗ ਨੇ ਕਰਨਾ ਹੁੰਦਾ।
ਜੀ।
ਕਿਉਂਕਿ ਜੇ ਹੁਣ ਅਸੀਂ ਵੇਖਣ ਵਾਲੇ ਬੰਦੇ ਨੂੰ ਚੁਣਤਾ ਉਹ ਜਦੋਂ ਚੁਣਿਆ ਗਿਆ, ਉਹਨੇ ਵੇਖਿਆ ਕੁਝ ਨਾ, ਫਿਰ ਕੀ ਉਹਦੇ ਵੇਖਣ ਨੂੰ ਕਰੋਗੇ? ਅਤੇ ਜੇ ਤੁਸੀਂ ਕਿਸੇ ਮੰਨ ਲਓ ਸਾਡੇ ਵਰਗੇ ਮੌ ਬੰਦੇ ਨੂੰ ਕਿਤੇ ਮੌਕਾ ਦਿੰਦੇ ਹੋ, ਜੇ ਕਦੇ ਸਬੱਬ ਬਣਦਾ, ਤਾਂ ਜੇ ਅਸੀਂ ਆਪ ਨਹੀਂ ਵੇਖ ਸਕਦੇ, ਸਾਨੂੰ ਲੋਕ ਤਾਂ ਦੱਸ ਸਕਦੇ ਨੇ ਵੀ ਆਹ ਕੁਛ ਕਰਨ ਵਾਲਾ ਕਰਨ ਵਾਲਾ, ਅਸੀਂ ਦਿਮਾਗ ਨਾਲ ਸੋਚ ਕੇ ਕਰ ਸਕਦੇ ਹਾਂ।
ਜੀ।
ਪਰ ਇਹ ਇਹ ਵੱਖਰੀ ਗੱਲ ਹੈ ਕਿ ਲੋਕ ਸਿਰਫ ਇਹੀ ਸਮਝਦੇ ਆ ਕਿ ਇਹ ਵੇਖ ਵੇਖ ਨਹੀਂ ਸਕਦੇ, ਕੀ ਕਰ ਸਕਦਾ। ਪਰ ਜੇ ਜਜ਼ਬਾ ਹੋਵੇ ਤਾਂ ਬਹੁਤ ਕੁਝ ਹੋ ਜਾਂਦਾ। ਮੈਂ ਸ਼ੁਰੂ 'ਚ ਕਿਹਾ ਸੀ ਜਿਵੇਂ ਕਿ ਜਜ਼ਬਾ ਹੋਵੇ ਤਾਂ ਬਹੁਤ ਕੁਛ ਹੋ ਸਕਦਾ, ਹਾਰ ਨਹੀਂ ਮੰਨਣੀ ਚਾਹੀਦੀ।
ਜੀ ਜੀ।
ਜੀ।
ਨਾਲੇ ਵੀ ਹੈ ਕਿ ਮੰਨ ਲਓ ਜਦੋਂ ਆਪਾਂ ਦੇਖਦੇ ਹਾਂ ਕਿ ਹਰੇਕ ਸਰਕਾਰ ਕਹਿੰਦੀ ਹੈ ਕਿ ਅਸੀਂ ਆਮ ਬੰਦੇ ਨੂੰ ਟਿਕਟ ਦੇਵਾਂਗੇ, ਜਦੋਂ ਮੰਨ ਲਓ ਤੁਹਾਡੇ ਵਰਗੇ ਨੂੰ ਅੰਦਰੋਂ ਮਨ ਕਰਦਾ ਤੁਹਾਡਾ ਵੀ ਕਿ ਮੈਂ ਰਾਜਨੀਤੀ 'ਚ ਆਵਾਂ, ਜਿਹੜਾ ਕੂੜ ਪਸਾਰਾ ਗਾ ਜਾਂ ਗੰਦ ਆਪਾਂ ਕਹਿ ਦਈਏ ਜਿਹੜਾ ਸਮਾਜ ਦੇ ਵਿੱਚ ਪਿਆ ਹੋਇਆ ਗਾ, ਵੀ ਉਹਨੂੰ ਦੂਰ ਕਰਨ ਦੇ ਤੁਹਾਡੇ ਅੰਦਰ ਇੱਛਾ ਜ਼ਰੂਰ ਆ।
ਜੀ ਜੀ ਜੀ
ਅਤੇ ਮੰਨ ਲਓ ਜੇਕਰ ਇਸ ਤਰ੍ਹਾਂ ਕਦੇ ਪਰਮਾਤਮਾ ਕਰੂਗਾ, ਸੰਯੋਗ ਮਿਲਦਾ, ਅਤੇ ਲੋਕਾਂ ਦਾ ਸੰਯੋਗ ਫਿਰ ਕਿਸ ਤਰ੍ਹਾਂ ਲਿਆਓਗੇ, ਲੋਕਾਂ ਨੂੰ ਕਿਵੇਂ ਤੁਸੀਂ ਉਹ ਕਰੋਗੇ?
ਦੇਖੋ ਜੀ, ਪਹਿਲੀ ਤਾਂ ਗੱਲ ਇਹ ਹੈ ਕਿ ਵੀ ਜੇ ਮੰਨ ਲਓ ਸਹਿਯੋਗ ਮਿਲਦਾ ਲੋਕਾਂ ਦਾ, ਜੇਕਰ ਲੋਕ ਮੈਨੂੰ ਕਦੇ ਉਮੀਦਵਾਰ ਦੇ ਤੌਰ 'ਤੇ ਸਾਹਮਣੇ ਲੈ ਕੇ ਆਉਂਦੇ ਆ, ਪਹਿਲੀ ਤਾਂ ਗੱਲ ਮੇਰੀ ਸੋਚ ਹੈ ਕਿ ਹਰ ਕੋਈ ਨਾ ਕੋਈ ਹਫ਼ਤਾ, ਕੋਈ ਨਾ ਕੋਈ ਦਿਨ ਐਸਾ ਰੱਖਿਆ ਜਾਵੇ ਕਿ ਆਪਣੇ ਹਰ ਇੱਕ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾਵੇ ਜਾਂ ਉਹਨਾਂ ਤੋਂ ਇੱਕ ਲਿਖਤੀ ਲਿਆ ਜਾਵੇ ਕਿ ਤੁਹਾਨੂੰ ਕਾਹਦੀ ਲੋੜ ਆ, ਤੁਹਾਨੂੰ ਚਾਹੀਦਾ ਕੀ ਹੈ।
ਜੀ।
ਜਦੋਂ ਉਹ ਆਪਣੀਆਂ ਅਰਜ਼ੀਆਂ ਦਿੰਦੇ ਆ, ਐਪਲੀਕੇਸ਼ਨਾਂ ਦਿੰਦੇ ਆ, ਤਾਂ ਫਿਰ ਇੱਕ ਆਪਣੇ ਵਿਸ਼ਵਾਸ ਪਾਤਰ ਬੰਦੇ ਨੂੰ ਲੈ ਕੇ ਅਸੀਂ ਉਹਨਾਂ 'ਤੇ ਗੌਰ ਕਰਾਂਗੇ, ਪੜ੍ਹਾਵਾਂਗੇ ਉਹਨਾਂ ਨੂੰ ਕਿ ਕੀ ਚਾਹੀਦਾ। ਫਿਰ ਉਹਦੇ ਉੱਤੇ ਅਸੀਂ ਵਿਚਾਰ ਕਰਾਂਗੇ ਕਿ ਉਹਨੂੰ ਅਸੀਂ ਪੂਰਾ ਕਿਵੇਂ ਕਰਨਾ ਅੱਗੇ ਲੋਕਾਂ ਦੇ ਨਾਲ, ਕਿਉਂਕਿ ਇਹ ਨਹੀਂ ਕਿ ਅਸੀਂ ਇੱਕ ਵਾਰੀ ਵੋਟਾਂ ਲੈ ਕੇ ਮੰਨ ਲਓ ਵੀ ਪਰੇ ਹੋ ਕੇ ਬਹਿ ਜਾਂਗੇ, ਪਰ ਸਾਡਾ ਇਹ ਹੋਊਗਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕਾਂ ਦੇ ਵਿੱਚ ਆਪਣਾ ਇੱਕ ਚੰਗਾ ਕਰੈਕਟਰ, ਚੰਗਾ ਸੋਚ ਲੈ ਕੇ ਜਾਈਏ।
ਜੀ ਜੀ ਜੀ। ਇਸ ਦੇ ਨਾਲ ਹੀ ਤੁਹਾਡਾ ਇੱਕ ਜਿਹੜਾ ਗੀਤ ਲਿਖਿਆ, ਸਾਨੂੰ ਉਹ ਗੀਤ ਦੇ ਦੋ ਬੋਲ ਸੁਣਾਓ।
ਇੱਕ ਜੀ ਦੇਖੋ, ਗਾਣੇ ਤਾਂ ਵੈਸੇ ਬਹੁਤ ਸਾਰੇ ਲਿਖੇ ਹੋਏ ਨੇ, ਪਰ ਮੈਂ ਇੱਕ ਮੌਜੂਦਾ ਗਾਣਾ ਜਿਹੜਾ ਉਹ ਮੈਂ ਵੈਸੇ ਹਾਰਮੋਨੀਅਮ 'ਤੇ ਤਾਂ ਨਹੀਂ ਕੱਢਿਆ ਹਾਲੇ, ਹਾਲੇ ਉਹਨੂੰ ਲਿਖ ਰਹੇ ਹਾਂ, ਪਰ ਉਹਦੇ ਮੈਂ ਤੁਹਾਨੂੰ ਇੱਕ ਅੰਤਰਾ ਤੁਹਾਡੇ ਨਾਲ ਉਹਦੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਦਾ ਜੀ।
ਜੀ। ਜੀ। ਹਾਂ
ਨੀ ਤੂੰ ਖੰਭ ਲਾ ਕੇ ਉੱਡ ਗਈ ਤਰੱਕੀਏ, ਪੱਲੇ ਪਾ ਗਈ ਬੇਰੁਜ਼ਗਾਰੀ। ਖੰਭ ਲਾ ਕੇ ਉੱਡ ਗਈ ਤਰੱਕੀਏ, ਪੱਲੇ ਪਾ ਗਈ ਬੇਰੁਜ਼ਗਾਰੀ। ਪਹਿਲਾਂ ਵੀ ਮੇਰਾ ਇੱਕ ਬੇਰੁਜ਼ਗਾਰੀ ਗਾਣਾ ਆਇਆ ਸੀ, ਇਹ ਵੀ ਬੇਰੁਜ਼ਗਾਰੀ ਹੈ।
ਹਾਂ, ਉਹਦੇ ਵੀ, ਹਾਂ ਉਹ ਵੀ, ਉਹ ਦੋ ਬੋਲ ਉਹਦੇ ਵੀ ਸੁਣਾ ਦਿਓ।
ਕਰਦੇ ਸੀ ਮਾਨ ਭਗਵੰਤ ਮਾਨ ਤੇ, ਇਹਨੇ ਮੁੱਲ ਪਾਉਣਾ ਸਾਡੀਆਂ ਪੜ੍ਹਾਈਆਂ ਦਾ। ਬੇਬੇ ਬਾਪੂ ਨੂੰ ਵੀ ਫਿਰ ਹੁੰਦੀ ਬੜੀ ਖੁਸ਼ੀ, ਲੋਕੋ ਆ ਜਾਂਦਾ ਹੜ ਜੇ ਵਧਾਈਆਂ ਦਾ। ਜਾਨ ਤੋਂ ਪਿਆਰੀ ਨੂੰ ਵੀ ਲਾ ਲੈਂਦੇ ਸੀਨੇ, ਜਾਨ ਤੋਂ ਪਿਆਰੀ ਨੂੰ ਵੀ ਲਾ ਲੈਂਦੇ ਸੀਨੇ, ਜਿਹੜੀ ਮੇਰੇ ਆਵੇ ਲਾਰਿਆਂ ਤੇ ਬੈਠੀ ਇੱਕ ਵਾਰੀ।
ਨੀ ਤੂੰ ਖੰਭ ਲਾ ਕੇ ਉੱਡ ਗਈ ਤਰੱਕੀਏ, ਪੱਲੇ ਪਾ ਗਈ ਬੇਰੁਜ਼ਗਾਰੀ। ਖੰਭ ਲਾ ਕੇ ਉੱਡ ਗਈ ਤਰੱਕੀਏ, ਪੱਲੇ ਪਾ ਗਈ ਬੇਰੁਜ਼ਗਾਰੀ, ਪੱਲੇ ਪਾ ਗਈ ਬੇਰੁਜ਼ਗਾਰੀ। ਪਹਿਲਾ ਮੇਰਾ ਗਾਣਾ ਸੀਗਾ ਜੀ। ਆ ਵੈਸੇ ਉਹ ਸੋਲਾਂ ਪਹਿਰਿਆਂ ਦਾ ਗਾਣਾ ਲਿਖਿਆ ਗਿਆ ਸੀਗਾ ਜਿਹਦੇ ਵਿੱਚੋਂ ਅਸੀਂ ਦਸ ਪਹਿਰੇ ਰਿਲੀਜ਼ ਕਰਤੇ ਸੀਗੇ, ਛੇ ਪਹਿਰੇ ਦੇ ਵਿੱਚੋਂ ਕੱਟ ਦਿੱਤੇ ਗਏ ਸੀ।
ਜੀ। ਜੀ।
ਉਹਦੇ ਵਿੱਚੋਂ ਕਿਸਾਨੀ ਅੰਦੋਲਨ ਜਿਹੜਾ ਹੁਣ ਦੁਬਾਰਾ ਤੋਂ ਸ਼ੁਰੂ ਹੋਇਆ ਤੇ ਉਹ ਜਿਹੜੇ ਪਹਿਰੇ ਅਸੀਂ ਕੱਟ ਦਿੱਤੇ ਗਏ ਸੀ ਉਦੋਂ, ਕਿਉਂਕਿ ਦਿੱਲੀ ਮੋਰਚਾ ਖਤਮ ਹੋ ਗਿਆ ਸੀਗਾ।
ਜੀ। ਜੀ।
ਤੇ ਉਹਦੇ ਵਿੱਚ ਫਿਰ ਇੱਕ ਤਾਂ ਅਸੀਂ ਉਹਦੇ ਵਿੱਚੋਂ ਫਰਜ਼ੀ ਲੀਡਰ ਦਾ ਨਾਂ ਦੇ ਦਿੱਤਾ ਸੀ ਗਾਣੇ ਨੂੰ ਛੇ ਪਹਿਰੇ ਤੇ ਚਾਰ ਪਹਿਰੇ ਬੇਰੁਜ਼ਗਾਰੀ।
ਜੀ। ਹਾਂ।
ਰੁਜ਼ਗਾਰ ਤਾਂ ਕੋਈ ਨਹੀਂ ਮਿਲਿਆ, ਇੱਥੇ ਹੜ੍ਹ ਨਸ਼ਿਆਂ ਦੇ ਵਗ ਰਹੇ ਨੇ, ਲੋਕੀ ਕਰਜ਼ਿਆਂ ਥੱਲੇ ਆ ਜਾਂਦੇ, ਉਹ ਫਾਹੇ ਲੱਗ ਲੱਗ ਮਰ ਰਹੇ ਨੇ। ਅੱਜ ਮਾਵਾਂ ਰੋਂਦੀਆਂ ਨੇ, ਤੁਰ ਗਏ ਜਿਨ੍ਹਾਂ ਦੇ ਰਾਜ ਦੁਲਾਰ। ਬੇਰੁਜ਼ਗਾਰੀ ਬੋਲਦੀ ਹਾਂ, ਕੋਈ ਮੇਰੀ ਵੀ ਸੁਣ ਲੋ ਪੁਕਾਰ। ਬੇਰੁਜ਼ਗਾਰੀ ਬੋਲਦੀ ਹਾਂ, ਕੋਈ ਮੇਰੀ ਵੀ ਸੁਣ ਲੋ ਪੁਕਾਰ। ਸਰਕਾਰਾਂ ਧੋਖੇ ਕਰਦੀਆਂ ਨੇ, ਕਈ ਏਜੰਟ ਵੀ ਲੁੱਟ ਕੇ ਖਾ ਗਏ ਨੇ। ਰੁਜ਼ਗਾਰ ਲੱਭਣ ਲਈ ਤੋਰੇ ਸੀ, ਪੁੱਤ ਇੱਜ਼ਤਾਂ ਰੋਲ ਕੇ ਆ ਗਏ ਨੇ। ਜੇ ਇੱਥੇ ਨੌਕਰੀ ਮਿਲ ਜਾਂਦੀ, ਮਨਪ੍ਰੀਤ ਕਿਉਂ ਜਾਂਦਾ ਬਾਹਰ। ਬੇਰੁਜ਼ਗਾਰੀ ਬੋਲਦੀ ਹਾਂ, ਕੋਈ ਮੇਰੀ ਵੀ ਸੁਣ ਲੋ ਪੁਕਾਰ।